ਲੋ ਜੀ, ਸਾਡੀ ਕੁੜੀ ਚੈੱਕ ਕਰੋ, ਸਾਡੀ ਕੁੜੀ ਆ। ਸਾਡੇ ਸਾਡੇ ਤਿੰਨਾਂ ਦੀ ਆ ਨਵੂ ਆਪਣੀ ਅਮਨ ਬਹੁਤ ਸੋਹਣੀ ਲੱਗ ਰਹੀ, ਸੱਚੀ ਮੈਨੂੰ ਬਹੁਤ ਸੋਹਣੀ ਲੱਗ ਰਹੀ ਹੈ ਤੂੰ।
ਵੇਟ।
ਤੇਰੀ ਗ੍ਰੇਸ, ਸਾਡੇ ਤਿੰਨਾਂ ਦੀ ਸਾਡੇ ਤਿੰਨਾਂ ਦੀ ਫੋਟੋ ਆਊਗੀ, ਅਸੀਂ ਸੇਮ ਸੇਮ ਕਲਰ।
ਸਹੀ।
ਚਲੋ ਜੀ।
ਮੈਂ ਤਾਂ ਹੱਥ 'ਚ ਵੀ ਨੀ ਪਾਇਆ ਕੁਛ, ਭੱਜ ਨੱਠ 'ਚ।
ਲੋ ਜੀ, ਸਾਰੇ ਜਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house. ਮੈਂ ਉਮੀਦ ਰੱਖਦੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਕੁਝ ਕੁ ਦਿਨਾਂ ਤੋਂ ਆਪਣੇ ਵਲੌਗਸ ਨਹੀਂ ਆ ਰਹੇ ਹੈਗੇ ਕਿਉਂਕਿ ਵਿਆਹ ਦਾ ਟਾਈਮ ਚੱਲ ਰਿਹਾ। ਹੁਣ ਸਾਨੂੰ ਹੁਣ ਮਾਮੀ ਹਨਾ ਜੀ ਦੇ ਵੀਰੇ ਦਾ ਵਿਆਹ ਸੀਗਾ ਹਨਾ ਕੱਲ ਪਰਸੋਂ, ਤੇ ਆਪਾਂ ਉੱਥੇ ਜਾ ਕੇ ਆਏ ਆ। ਕੱਲ ਪਰਸੋਂ ਨੂੰ ਕਾਫੀ ਦਿਨ ਹੋ ਗਏ ਹਨਾ। ਤੇ ਉਹ ਵਲੌਗ ਨੂੰ ਵੀ ਸਾਰੇ ਜਣਿਆਂ ਨੇ ਬਹੁਤ ਪਿਆਰ ਦਿੱਤਾ। ਬਾਕੀ ਗੁਰਦੁਆਰਾ ਸਾਹਿਬ ਗਏ ਸੀਗੇ, ਉਹ ਵਲੌਗ ਵੀ ਸਾਰੇ ਜਣਿਆਂ ਨੇ ਬਹੁਤ ਪਿਆਰ ਦਿੱਤਾ। ਤੁਸੀਂ ਐਵੇਂ ਸਾਡੇ ਅੱਗੇ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਬਾਕੀ ਹੁਣ ਨਾ ਸਾਡੇ ਵਿਆਹ ਆ ਗਿਆ, ਕੱਲ ਨੂੰ ਵਿਆਹ ਹੈ, ਮਤਲਬ ਹੁਣ ਸ਼ਾਮ ਦਾ ਟਾਈਮ ਹੋ ਗਿਆ। ਅੱਜ ਹੈਗੀ ਆ ਚਾਰ ਤਰੀਕ, ਹਾਂਜੀ ਚਾਰ ਤਰੀਕ, ਦਿਨ ਮੰਗਲਵਾਰ। ਤੇ ਅਸੀਂ ਵੀ ਨਾ ਹੁਣ ਪਹਿਲਾਂ ਪਟਿਆਲੇ ਤੋਂ ਥੋੜ੍ਹਾ ਸਮਾਨ ਜਿਹਾ ਲੈ ਕੇ ਆਏ ਸੀ। ਥੋੜ੍ਹੀ ਜਿਹੀ ਮੇਰੇ ਸੂਟ ਵਗੈਰਾ ਤੇ ਲਟਕਣ ਵਗੈਰਾ ਲਾਣੇ ਸੀ। ਮੈਂ ਸੂਟ ਰੈਡੀ ਕੀਤੇ ਸੀਗੇ ਦੋ, ਹਾਂ ਦੋ ਸੂਟ ਰੈਡੀ ਕੀਤੇ ਨੇ। ਸੋ ਮੈਂ ਤੁਹਾਨੂੰ ਦੋਨੇ ਸੂਟ ਵੀ ਦਿਖਾਵਾਂਗੀ, ਬਾਕੀ ਉਹ ਹਾਂ ਇਸੇ ਵਲੌਗ 'ਚ ਬਣਾ ਦਿਖਾਵਾਂਗੀ ਮੈਂ। ਤੇ ਕੱਲ੍ਹ ਨੂੰ ਆਪਾਂ ਨੇ ਜਾਣਾ ਜਾਗੋ ਤੇ, ਪੰਜ ਤਰੀਕ ਦੀ ਸ਼ਾਮ ਨੂੰ ਆਪਣੀ ਜਾਗੋ ਆ। ਮੈਨੂੰ ਲੱਗਦਾ ਇਹ ਵਲੌਗ ਨਾ I think ਛੇ ਤਰੀਕ ਨੂੰ ਆਊਗਾ ਕਿਉਂਕਿ ਮਤਲਬ ਮੈਂ ਸ਼ਾਮ ਨੂੰ ਸਟਾਰਟ ਕਰ ਰਹੀ ਹਾਂ। ਦਿਨ 'ਚ ਕਾਫੀ ਕੰਮ ਸੀਗੇ, ਮੈਂ ਅੱਜ ਕੰਮ ਕੁਮ ਸਾਰੇ ਨਿਬੇੜ ਰਹੀ ਸੀ, ਤਾਂ ਕਰਕੇ ਮੇਰਾ ਟਾਈਮ ਨਹੀਂ ਰਿਹਾ। ਮੈਂ ਹੁਣ ਨਵੂ ਆਈ ਸੀ, ਮੈਂ ਕਿਹਾ ਚੱਲ ਨਵੂ ਨਾਲ ਵਲੌਗ ਸਟਾਰਟ ਕਰ ਲਿਆ ਇੱਧਰ।
ਫਿਰ ਮੈਂ
ਬਸ ਹੁਣ ਅਸੀਂ ਆਏ ਸੀ ਸਾਢੇ ਪੰਜ ਵਜੇ, ਅਸੀਂ ਪਟਿਆਲੇ ਤੋਂ ਆਏ ਸੀਗੇ। ਮੈਂ ਥੋੜਾ ਸਮਾਨ ਲੈ ਕੇ ਆਈ ਸੀ ਆਪਣਾ।
ਤੇ ਉਹ ਤੋਂ ਬਾਅਦ ਮੈਂ ਆ ਗਈ।
ਹਾਂ, ਜਦੀ ਫਿਰ ਮੈਂ ਨਵੂ ਨੂੰ ਬੁਲਾ ਲਿਆ, ਮੈਂ ਕਿਹਾ ਮਾੜੇ ਮੇਰੀ ਹੈਲਪ ਕਰ, ਕਿਉਂਕਿ ਨਾ ਕੱਲ ਨੂੰ ਫਿਰ ਸ਼ਾਮ ਨੂੰ ਵਿਆਹ ਜਾਣਾ, ਫਿਰ ਦਾਲ ਸਬਜ਼ੀ ਉਹ ਤਾਂ ਪਈ ਸੀਗੀ। ਫਿਰ ਮੈਂ ਕਿਹਾ ਵੀ ਚੱਲ ਮੈਂ ਦਾਲ ਸਬਜ਼ੀ ਬਣਾ ਹੀ ਲੈਣੀ ਆ। ਫਿਰ ਮੈਂ ਸਬਜ਼ੀ ਬਣਾ ਲਈ ਆਲੂ ਮਟਰਾਂ ਦੀ। ਬਸ ਮੇਰੀ ਸੀਟੀ ਲਗਾਉਣੀ ਆ, ਛੇਤੀ ਬਣ ਜਾਵੇ। ਇੱਧਰ ਰੋਟੀਆਂ ਧਨੀਆ ਧੁਨੀਆ ਸਾਰਾ ਕਰ ਲਿਆ।
ਉਧਰ
ਨਵੂ ਨੇ ਮੇਰੀ ਸੱਚੀ ਬੜੀ ਹੈਲਪ ਕਰਾਈ ਕਿਉਂਕਿ ਹੁਣ ਸਾਢੇ ਛੇ ਦਸ ਹੋਏ ਨੇ, ਟਾਈਮ ਇਸ ਟਾਈਮ ਵੀ ਛੇ ਦਸ ਨੇ, ਮੈਂ ਟਾਈਮ ਦੇ ਕੇ ਆਈ ਸੀਗੀ। ਤੇ ਅਸੀਂ ਸੱਤ ਕੁ ਵਜੇ ਨੂੰ ਰੋਟੀ ਖਾ ਲੈਂਦੇ ਹਾਂ। ਬਾਕੀ ਛੇਤੀ ਛੇਤੀ ਕੰਮ ਤਾਂ ਨਿਬੇੜੀ ਜਾ ਰਹੇ ਨੇ ਕਿਉਂਕਿ ਸ਼ਾਮ ਨੂੰ ਮੇਰੇ ਭਾਬੀ ਹੋਣੀ ਆ ਰਹੇ ਨੇ ਇੱਧਰ, ਵੱਡੇ ਭਾਬੀ। ਬਾਕੀ ਤੁਹਾਨੂੰ ਦੱਸਾਂਗੇ ਵੀ ਕਿਹਨਾਂ ਦਾ ਵਿਆਹ ਹੈ, ਤੇ ਵਲੌਗ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਤੇ ਇਹਦੇ ਵਿੱਚ ਮੈਂਨੇ ਨਾ ਹੁਣ ਨਵੇਂ ਸੂਟ ਤਿਆਰ ਕਰੇ ਨੇ ਮੈਂਨੇ, ਸੋ ਉਹ ਵੀ ਆਪਾਂ ਤੁਹਾਨੂੰ ਇਹ ਇਸ ਵਲੌਗ ਦੇ ਵਿੱਚ ਦਿਖਾਵਾਂਗੇ ਵੀ ਉਹ ਕਿਸ ਦੇ ਸੂਟ ਨੇ, ਕਿਉਂਕਿ ਮੈਂ ਇਹ ਤੇ ਜਿਹੜਾ ਕੱਲ ਦਾ ਜਾਗੋ ਵਾਲਾ ਵਲੌਗ ਹੋਊਗਾ ਉਹ ਆਪਣਾ ਅਲੱਗ ਵਲੌਗ ਹੋਊਗਾ, ਉਹ ਮੈਂ ਕੱਲ ਨੂੰ ਸ਼ਾਮ ਨੂੰ ਸਟਾਰਟ ਕਰਾਂਗੀ। ਸੋ ਇਹ ਵਲੌਗ ਮਤਲਬ ਵੀ ਪੰਜ ਤਰੀਕ ਦੀ ਸਵੇਰ ਤੋਂ ਹੀ ਇਹ ਵਲੌਗ ਚੱਲੇਗਾ ਆਪਣਾ, ਠੀਕ ਹੈ ਜੀ। ਸੋ ਬਾਕੀ ਵਲੌਗਸ ਨੂੰ ਪਲੀਜ਼ ਪਿਆਰ ਦਿੰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਹੋ, ਮੈਂ ਸੀਟੀ ਲਾਣੀ ਭੁੱਲ ਗਈ।
ਲਾਈਕ, ਕਮੈਂਟ, ਸ਼ੇਅਰ।
ਹੂੰ ਲਓ ਜੀ, ਇਧਰ ਆਪਣੀ ਲੱਗ ਗਈ ਸੀਟੀ। ਬਸ ਹੁਣ ਮੈਂ ਰੋਟੀ ਪਾਣੀ ਪਕਾ ਕੇ ਰੋਟੀ ਪਾਣੀ ਦਿੰਦੀ ਆ।
ਮੈਂ
ਹੁਣ ਇੱਧਰ ਭਾਬੀ ਹੋਣੀ ਆਣਗੇ, ਉਹਨਾਂ ਦੇ ਨਾ ਮਹਿੰਦੀ ਲਾਣੀ ਆ, ਤਾਂ ਮੈਂ ਇਹ ਵਲੌਗ ਸਟਾਰਟ ਕੀਤਾ। ਵੈਸੇ ਮੇਰੀ ਸਲਾਹ ਇਹ ਸੀਗੀ ਵੀ ਕੱਲ ਨੂੰ ਵਲੌਗ ਸਟਾਰਟ ਕਰਾਂਗੀ, ਬਟ ਫਿਰ ਮੈਂ ਕਿਹਾ ਚਲੋ ਮਹਿੰਦੀ ਮੂੰਦੀ ਲਾਵਾਂਗੇ ਹਨਾ, ਸਾਰੇ ਜਣੇ ਇਕੱਠੇ ਬੈਠਾਂਗੇ, ਤਾਂ ਮੈਂ ਕਿਹਾ ਚਲੋ ਹੁਣੇ ਵਲੌਗ ਸਟਾਰਟ ਕਰਦੀ ਆ ਵੀ ਨਾਲੇ ਵਧੀਆ ਮਹਿੰਦੀ ਮੂੰਦੀ ਲੱਗ ਜੂਗੀ, ਬਾਕੀ ਸੂਟ ਸਾਟ ਦਿਖਾਏ ਜਾਣਗੇ ਹਨਾ, ਕਿਉਂਕਿ ਫਿਰ ਨਹੀਂ ਖਾਸਾ ਲੰਬਾ ਹੋ ਜਾਣਾ ਸੀ ਜੇ ਆਪਾਂ ਕੱਲ ਉਹ ਵਾਲਾ ਵਲੌਗ ਵੀ ਪਾਉਂਦੇ ਜਾਗੋ ਵਾਲਾ ਹਨਾ ਜੀ।
ਪੂਜੀ।
ਸੋ ਇਹਦੇ ਵਿੱਚ ਆਪਾਂ ਸੂਟ ਵੀ ਦਿਖਾਵਾਂਗੇ ਤੇ ਹਾਂ, ਉਹ ਸੂਟ ਆਪਾਂ ਅੱਜ ਕੱਲ ਕੱਲ ਦੁਪਹਿਰ ਤੇ ਮੈਂ ਕਿਹਾ ਵਲੌਗ ਪੈ ਜਾਂਦਾ ਪੈਂਦਾ ਰਹੂਗਾ ਆਪਣਾ।
ਹਾਂ, ਉਹ ਬੜੇ
ਹਾਂਜੀ, ਹੁਣ ਲਾਈਏ ਮੈਂ ਧਰੀ ਹੈ
ਬੱਚੀ।
ਪੂਰੀ ਇਹ ਜਿਹਾ ਕੁੱਕਰ ਮੈਂ ਪਹਿਲੀ ਵਾਰ ਦੇਖਿਆ ਵੀ ਬਿਨਾਂ ਸਟੈਂਡ
ਜੀ।
ਦੂਈ ਵਾਰ ਦੇਖ ਹੁਣ।
ਦੇ ਵਾਂਗੂ।
ਹੁਣ ਤੂੰ ਦੂਈ ਵਾਰ ਦੇਖ।
ਦੂਈ ਵਾਰ ਦੇਖ।
ਹੂੰ। ਬਾਕੀ ਜੀ ਚੈਨਲ ਨੂੰ ਜਰੂਰ ਸਪੋਰਟ ਕਰੋ, ਅੱਗੇ ਬਹੁਤ ਸੋਹਣੇ ਸੋਹਣੇ ਸਰਪ੍ਰਾਈਜ਼ ਆ ਰਹੇ ਨੇ। ਮਤਲਬ ਮੈਨੂੰ ਵੀ ਹੋ ਰਿਹਾ ਵੀ ਮੈਂ ਦੱਸਾਂ ਉਹ ਸਰਪ੍ਰਾਈਜ਼, ਬਹੁਤ ਸੋਹਣੇ ਸੋਹਣੇ surprise ਨੇ।
But we can't tell.
ਹਾਂ, ਬਟ ਅਸੀਂ ਨਹੀਂ ਦੱਸ ਸਕਦੇ, ਉਹ ਤੁਹਾਨੂੰ ਇਸ ਮਹੀਨੇ ਦੇ ਵਿੱਚ ਮਿਲ ਜਾਣਗੇ। ਬਹੁਤ ਵਧੀਆ ਸਰਪ੍ਰਾਈਜ਼ ਨੇ, ਬਹੁਤ ਇਮੋਸ਼ਨਲ ਸਰਪ੍ਰਾਈਜ਼ ਨੇ, ਹਨਾ। ਬਾਕੀ ਅਸੀਂ ਹੁਣ ਗੁਰਦੁਆਰਾ ਸਾਹਿਬ ਵੀ ਜਾ ਕੇ ਆਉਣਾ ਸੀ ਇੱਕ।
But even ਕਿ ਉਹ ਸਾਨੂੰ ਹੀ ਪਤਾ ਹੈ।
ਹਾਂ, ਉਹ ਬਟ ਉਹ ਸਾਡੀ ਫੈਮਿਲੀ ਫੈਮਿਲੀ 'ਚ ਹਜੇ ਪਤਾ ਹੈ, ਬਾਕੀ ਹੌਲੀ ਹੌਲੀ ਆਪਾਂ ਸਾਰੇ ਰੈਵਿਊ ਕਰਾਂਗੇ। ਸੋ ਬਾਕੀ ਚੈਨਲ ਨਾਲ ਜ਼ਰੂਰ ਬਣੇ ਰਹਿਓ। ਤੇ ਗੱਲਾਂ ਬਹੁਤ ਨੇ ਕਿਉਂਕਿ ਕਾਫੀ ਦਿਨ ਹੋ ਗਏ ਵਲੌਗਸ ਨਹੀਂ ਪਾਏ, ਅੱਜ ਗੱਲਾਂ ਬਹੁਤ ਦਿਮਾਗ 'ਚ ਆ ਰਹੀਆਂ ਨੇ, ਬਟ ਮੈਨੂੰ ਆ ਵੀ ਹਨਾ ਇੰਨਾ ਬੰਦਾ ਬੋਰ ਵੀ ਹੋ ਜਾਂਦਾ, ਕੱਲੀ ਕੁੜੀ ਬੋਲੀ ਜਾਂਦੀ ਹੈ।
ਇਸੀ ਜਿਹੜਾ ਹੁਣ ਸਰਪ੍ਰਾਈਜ਼ ਦੇ ਰਿਹਾ, ਇਸੀ ਹੁਣ ਦੱਸ ਨਹੀਂ ਸਕਦੇ, ਸਾਨੂੰ ਬਾਅਦ ਚ ਸਰਪ੍ਰਾਈਜ਼ ਮਿਲੇਗਾ।
ਹੂੰ। ਸੋ ਬਾਕੀ ਜੀ ਹੁਣ ਆਪਾਂ ਬਸ ਮੈਂ ਰੋਟੀ ਪਾਣੀ ਸਭ ਨੂੰ ਦੇ ਦੇਵਾਂ, ਨਵੂ ਫੜਾ ਦੂੰਗੀ, ਫਿਰ ਦੁੱਧ ਦੱਧ ਬਣਾ ਕੇ ਫਿਰ ਭਾਬੀ ਹੋਣੀ ਆ ਜਾਣਗੇ, ਮਹਿੰਦੀ ਮੂੰਦੀ ਲਗਾਉਂਦੇ ਹਾਂ, ਫਿਰ ਆਪਾਂ ਵਲੌਗ ਬਣਾਵਾਂਗੇ, ਹਨਾ।
ਹੂੰ। ਰੋਟੀ ਫੜਾਉਂਦੇ ਵਜੇ ਮੇਰਾ ਰੋਜ਼ ਦਾ ਕੰਮ ਹੈ।
ਹਾਂ, ਨਵੂ ਨੂੰ ਉਹ ਨਵੂ ਦੀ ਡਿਊਟੀ ਬਣ ਰਹੀ ਹੈ ਹੁਣ ਰੋਟੀ ਫੜਾਉਣਾ। ਹੌਲੀ ਹੌਲੀ ਨਵੂ ਦੀ ਡਿਊਟੀਆਂ ਪੱਕੀਆਂ ਹੋ ਜਾਣਗੀਆਂ ਨੇ, ਹਨਾ।
ਪਰ ਉਹ ਤੋਂ ਬਾਅਦ, ਉਹ ਤੋਂ ਪਹਿਲਾਂ ਮੈਨੂੰ ਖਾਣ ਨੂੰ ਤਾਂ ਮਿਲਣਾ ਹੀ ਹੁੰਦਾ ਹੈ।
ਹਾਂ, ਨਵੂ ਨੂੰ ਨਵੂ
ਉਸ ਤੋਂ ਬਾਅਦ ਮੇਰੀ ਐਨਰਜੀ ਫੁੱਲ ਹੁੰਦੀ ਹੈ।
ਹੂੰ, ਉਹ ਸਾਡੀ ਕੁੜੀ ਖੜੀ ਨਵੂ। ਬਾਕੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਸ ਨੂੰ ਕਿਵੇਂ ਦੀ ਲੱਗਦੀ ਹੈ।
ਕਮੈਂਟ।
ਅਗਰ ਕੋਈ ਕਮੀ ਪੇਸ਼ੀ ਵੀ ਹੁੰਦੀ ਸਾਨੂੰ ਉਹ ਵੀ ਦੱਸਿਆ ਕਰੋ। ਬੰਦਾ ਹਨਾ ਜਿੰਨਾ ਬੰਦੇ ਨੂੰ ਸੁਝਾਅ ਦੇਣਗੇ ਹਨਾ, ਬੰਦਾ ਉਨਾ ਹੀ ਇੰਪਰੂਵ ਹੁੰਦਾ। ਹੁਣ ਸਾਨੂੰ ਕੋਈ ਦੱਸੂਗਾ ਨਹੀਂ ਵੀ ਤੁਸੀਂ ਆਹ ਕਰੋ ਉਹ ਕਰੋ, ਸਾਨੂੰ ਕੀ ਪਤਾ ਚੱਲੂਗਾ ਵੀ ਅਸੀਂ ਕੀ ਕਰੀਏ, ਹਨਾ।
ਗਲਤੀਆਂ ਕੱਢੋ ਸਾਡੀਆਂ,
ਹਾਂ, ਸਾਡੀਆਂ ਗਲਤੀਆਂ ਕੱਢੋ। ਅਸੀਂ ਇਹ ਚਾਹੁੰਦੇ ਹਾਂ, ਲੋਕੀ ਡਰਦੇ ਹੁੰਦੇ ਨੇ ਵੀ ਸਾਨੂੰ ਬੈਡ ਕਮੈਂਟ ਨਾਲ, ਮੈਂ ਚਾਹੁੰਦੀ ਵੀ ਮੈਨੂੰ ਆਉਣ, ਮੈਨੂੰ ਪਤਾ ਚੱਲੇ ਵੀ ਮੇਰੇ ਕੀ ਗਲਤੀਆਂ ਨੇ, ਹਨਾ।
ਪਰ ਬੈਡ ਕਮੈਂਟ ਨਾ ਕਰੋ।
ਹਾਂ, ਇੰਨੇ ਗਲਤ ਕਮੈਂਟ ਨਾ ਕਰਿਓ, ਬਸ ਮਤਲਬ ਵੀ ਸੁਜੈਸ਼ਨ ਹੋਣ ਕਮੈਂਟਾਂ 'ਚ, ਹਨਾ।
ਸਾਡੀ ਗਲਤੀਆਂ ਦੱਸੋ ਅਸੀਂ ਕਰ ਕੀ ਰਹੇ ਹਾਂ ਗਲਤ।
ਹਾਂ, ਸਹੀ ਗੱਲ ਹੈ। ਬਸ ਇੱਧਰ ਮੇਰੀ ਦਾਲ ਬਣ ਜਾਵੇ, ਇਹ ਤਾਂ ਪੰਜ ਮਿੰਟ ਦਾ ਵਲੌਗ ਵੀ ਪੰਜ ਮਿੰਟ ਦਾ ਬਣ ਗਿਆ। ਚਲੋ ਠੀਕ ਹੈ। ਕੱਲ ਸ਼ਾਮ ਨੂੰ ਅਸੀਂ ਮਹਿੰਦੀ ਲਾਣੀ ਸੀ ਪਰ ਲੇਟ ਹੋ ਗਿਆ ਸੀ ਸਾਡਾ ਕੰਮ, ਆਪਾਂ ਵੀ ਨੇ ਆਪ ਲਾ ਲਈ ਸੀ। ਇੱਧਰ ਕਿੰਨੀ ਸੋਹਣੀ ਲਾਈ ਹੈ ਮਹਿੰਦੀ। ਤੇ ਅੱਜ ਹੁਣ ਮੈਂ ਲਾ ਰਹੀ ਹਾਂ ਬਸ ਮਹਿੰਦੀ। ਬਾਕੀ ਸ਼ਾਮ ਦਾ ਆਪਣਾ ਪ੍ਰੋਗਰਾਮ ਆ,
ਮਹਿੰਦੀ ਦੀ ਦੁਕਾਨ ਖੋਲ੍ਹਣੀ।
ਸ਼ਾਮ ਵਾਲਾ ਪ੍ਰੋਗਰਾਮ ਆਪਾਂ ਅਗਲੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ। ਸੋ ਇਹ ਆਪਣਾ ਅੱਜ ਸਵੇਰ ਦਾ ਹਜੇ ਸੂਟ ਸਾਟ ਸਾਡੇ ਸਾਰੇ ਪ੍ਰੈਸ ਕਰਨ ਤੋਂ ਪਏ ਨੇ।
ਇਹ ਤਾਂ ਇੱਕ ਹੱਥ ਤੇ ਲਾ ਕੇ ਦੂਆ ਹੱਥ ਨਾਲ ਜੋੜ ਲਵੇ, ਹੁੰਦਾ ਨਹੀਂ ਸਹੀ ਮਹਿੰਦੀ ਔਕਣ।
ਸਾਰੀ ਮਿਹਨਤ ਖਰਾਬ ਚਲੀ ਜਾਊਗੀ।
ਕੁਛ ਹੋਰੇ ਹੋ ਜਾਊਗਾ ਤਾਂ।
ਹੋਰ ਕੀ ਹੋ ਜੀ।
ਨਹੀਂ, ਆਏ ਨਹੀਂ ਹੁੰਦਾ ਜੀ।
ਪਹਿਲਾਂ ਉਹ ਸੀਗਾ ਟਿੰਕੂ ਵੀਰ ਆਇਆ ਸੀਗਾ ਤੁਹਾਡੇ ਨਾਲ, ਉਹਨਾਂ ਨੇ ਉਹ ਕਰਨੀ ਸੀ ਪਾਰਟਨਰਸ਼ਿਪ ਕਰਨੀ ਸੀ
ਜੁਗਲ ਜੁਗਲਬੰਦੀ ਕਰਦੀ ਸੀ ਬੁੜੀਆਂ ਨਾਲ ਲੜਨ ਦੀ।
ਵੀਰੇ ਨੇ। ਹਾਂ, ਸਹੀ ਗੱਲ ਹੈ।
ਕੀ ਕਰਨਾ ਜੀ?
ਵੀ ਮੇਰਾ ਪਾਰਟਨਰ ਹੋਵੇ ਕੋਈ ਮੇਰਾ ਸਾਥ ਦੇਣ ਲਈ। ਕਹਿੰਦਾ ਬੰਦਿਆਂ ਨੂੰ ਤਾਂ ਬਸ ਨਾਲ ਇੱਕ ਲੈ ਕੇ ਜਾਣਾ ਪੈਂਦਾ, ਕਹਿੰਦਾ ਬੀਬੀਆਂ ਨੂੰ ਇਹਨਾਂ ਦੀ ਤਿਆਰੀ ਨਹੀਂ ਮੁੱਕਦੀ ਹੈਗੀ।
ਹੂੰ, ਇਹ ਤਾਂ ਹੈ।
ਕਹਿੰਦਾ ਮੇਰਾ ਕੁਝ ਨਹੀਂ ਪ੍ਰੈਸ ਕਰਿਆ ਹਜੇ। ਉਹਨਾਂ ਨੇ ਪਹਿਲਾਂ ਜਾਣਾ ਨਾ, ਉਹ ਹੁਣ ਚਲੇ ਜਾਣਗੇ ਵੀ ਚਲ ਉੱਥੇ ਮਾੜਾ ਮੋਟਾ ਕੁਛ ਕਰਮ ਕੰਮ ਕਾਰ ਹੁੰਦਾ ਵਾ, ਕਰਾਇਆ ਜਾਂਦਾ ਵਾ।
ਹੂੰ।
ਆਪਾਂ ਫਿਰ ਸ਼ਾਮ ਨੂੰ ਚੱਲਾਂਗੇ ਇਕੱਠੇ ਸਾਰੇ।
ਕਿਵੇਂ ਆ
ਮੇਰਾ ਵੀਰਾ
ਤੂੰ? ਓਕੇ ਓਕੇ ਆ, ਓਕੇ ਆ।
ਹਾਂ ਵੀ ਸੋਹਣਾ ਲੱਗਦਾ ਮੈਂ ਵੀ ਇੱਥੇ ਉਂਗਲ ਸਾਈਨ ਕਰਿਆ ਸੀ, ਇੱਥੇ ਵੀ ਕਰਿਆ ਹੋਇਆ।
ਵਧੀਆ ਲੱਗਿਆ। ਉਹਨਾਂ ਤਾਂ ਆਪਾਂ ਹੱਡ ਦਿੰਦੇ ਖਾਇਓ ਇੱਧਰਲਾ। ਤੁਹਾਡੀ ਮੈਨੂੰ ਦੂਜੀ ਮਹਿੰਦੀ ਵੀ ਬਹੁਤ ਸੋਹਣੀ ਆ। ਮਹਿੰਦੀ ਲਾਤੀ ਜੀ, ਨਿਬੜ ਗਿਆ ਕੰਮ। ਆਪਣੇ ਹੱਥ 'ਚ ਖਾਲੀ ਨੇ, ਬਾਕੀ ਦੇਖਾਂਗੀ ਮੈਂ ਜੇ ਟਾਈਮ ਰਿਹਾ। ਟਾਈਮ ਹੀ ਨਹੀਂ ਹੈਗਾ ਇੱਕ।
ਲਾ ਲਈ ਚੱਲ ਇੱਕ ਵਾਰ
ਹਾਂਜੀ ਹਾਂ, ਦੇਖ ਲਾਂਗੇ।
ਜਾਨੂੰ ਮੇਰੀ ਸੁੱਕ ਜੂ, ਦੂਜੇ ਤੇ ਮੈਂ ਲਾ ਦੂੰਗੀ।
ਚਲ ਹਾਂ, ਐਂ ਕਰ ਲਿਓ, ਜੇ ਤੁਹਾਡੀ ਸੁੱਕ ਗਈ ਨਾ ਫਿਰ ਤੁਸੀਂ ਮੈਨੂੰ ਕਾਲ ਕਰ ਲਿਓ।
ਹਾਂ, ਤੂੰ ਲੈ ਆਈ ਕੀਪਾਂ ਲੈ ਆਈ, ਕੋਈ ਨਹੀਂ। ਹਾਂ,
ਹਾਂ ਹਾਂ, ਕੀਪਾ ਲਿਆਉਂਗੀ ਭਾਬੀ। ਓਕੇ ਜੀ।
ਠੀਕ ਹੈ।
ਲੋ ਜੀ, ਹਜੇ ਮੇਰੇ ਹਾਲਾਤ ਦੇਖੋ ਜਮਾ ਸਹੀ ਨਹੀਂ ਹੈਗੇ। ਹਾਂਜੀ, ਮੈਂ ਵੀਡੀਓ ਬਣਾ ਰਿਹਾ ਜੀ, ਮੈਂ ਲਾਉਂਗੀ, ਮੇਰੇ ਕੋਲ ਬਸ ਟਾਈਮ ਹੀ ਨਹੀਂ ਰਿਹਾ ਹੈ ਨਹੀਂ। ਸੋ ਬਾਕੀ ਅੰਦਰ ਮੈਨੂੰ ਲੱਗਦਾ ਮੰਮਾ ਹੁਣੀ ਵਿਚਾਰੇ ਰੋਟੀ ਲਾ ਖਾ ਰਹੇ ਨੇ, ਰੋਟੀ ਬਣਾ ਰਹੇ ਸੀਗੇ ਪਹਿਲਾਂ। ਰੋਟੀ ਖਾ ਲਈ ਬੀਬੀ? ਅੱਜ ਪਹਿਲਾਂ ਕੰਮ ਘਰ ਜੋ ਸਾਫ਼ ਕਰਿਆ ਸਾਰਾ। ਖਾ ਲਈ ਰੋਟੀ? ਚਲ ਵਧੀਆ। ਲਾਤੀ ਭਾਬੀ ਤੇ ਫਰੰਟ ਤੇ ਵੀ ਲਾਤੀ, ਬੈਕ ਤੇ ਵੀ ਲਾਤੀ। ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਪਟਿਆਲੇ, ਥੋੜਾ ਜਿਹਾ ਆਪਾਂ ਨੂੰ ਕੰਮ ਆ ਜ਼ਰੂਰੀ। ਬਾਕੀ ਤਿਆਰ ਤਿਉਰ ਹਜੇ ਆ ਕੇ ਸਾਰੀ ਸੈਟਿੰਗ ਵਗੈਰਾ ਕਰਨੀ ਆ। ਆ ਖੋਲਿਓ ਜੀ, ਹਜੇ ਮੇਰੇ ਕੋਲ ਨਾ ਸਮਾਨ ਦੇਖੋ ਕਿੰਨਾ ਪਿਆ। ਮੈਂ ਪਾਣੀ ਆ ਔਗੀ ਨੂੰ। ਔਗੀ ਆ ਲੈ, ਮੈਂ ਆਪਣਾ ਸੂਟ ਦਿਖਾਣੀ ਤੈਨੂੰ, ਦੋ ਮਿੰਟ ਰੁਕੋ। ਇਹ ਮੇਰਾ ਸੂਟ ਮੰਮਾ ਲੈ ਕੇ ਆਏ ਸੀਗੇ, ਮੈਨੂੰ ਬੜਾ ਸੋਹਣਾ ਲੱਗਦਾ ਸੀ।
ਮਿਰਜ਼ਾ ਕਿੱਥੇ ਆ?
ਮੈਂ ਡਾਨੀ ਆ ਬੀਬੀ, ਆਹ ਖੜਾ ਹੈ ਜੀ। ਆ ਲੋ ਬੀਬੀ, ਆ ਤੇਰੇ ਟੌਫੀਆਂ ਫੜ ਲਓ।
ਉਹ ਮੰਜਾ ਡਾਲ।
ਬੀਬੀ ਸਾਡੀ ਟੌਫੀਆਂ ਖਾਂਦੀ ਆ। ਇੱਕ ਮਿੰਟ। ਲੋ ਜੀ, ਆਪਾਂ ਗਏ ਸੀ ਮਾਰਕੀਟ ਜੀ। ਵਟੋ ਵਟ ਤਿਆਰੀ ਚੱਲ ਰਹੀ ਆ ਵਿਆਹ ਦੀ ਜੀ, ਵਿਆਹ ਦੀ ਤਿਆਰੀ ਚੱਲ ਰਹੀ ਆ ਜਾਗੋ ਦੀ। ਹਜੇ ਮੇਰੇ ਕੱਪੜੇ ਪਏ ਨੇ, ਮੈਂ ਪ੍ਰੈਸ ਲਾ ਕੇ ਹਟੀ ਹਾਂ, ਬਸ ਪ੍ਰੈਸ ਵਗੈਰਾ ਲਾਨੀ ਆ। ਇੱਧਰ ਮੰਮਾ ਦਾ ਸੂਟ ਪਿਆ, ਮੈਂ ਚੁੰਨੀ ਲੈ ਲਵਾਂ। ਸਿਰ ਸੁਰ ਨਹਾ ਕੇ ਹਟੀ ਹਾਂ ਹਜੇ ਮੈਂ। ਆ ਵੇਖੋ, ਇਹਦਾ ਮਤਲਬ ਮੈਂ ਊਂ ਪਾਇਆ ਸਿਰ ਨਹਾ ਕੇ, ਟਾਈਮਿੰਗ ਹੋ ਗਈ ਹੈ ਤਿੰਨ, ਹਾਂ ਸਾਢੇ ਤਿੰਨ ਹੋ ਗਏ ਨੇ। ਬਸ ਹੁਣ ਮੈਂ ਪ੍ਰੈਸ ਕਰਕੇ ਮੈਂ ਹਜੇ ਏਅਰਿੰਗਸ ਲੈ ਕੇ ਆਣੇ ਨੇ ਆਪਣੇ ਇੱਧਰੋਂ, ਤੇ ਬਾਕੀ ਮੈਂ ਸੂਟ ਵਗੈਰਾ ਵੀ ਦਿਖਾਉਂਗੀ। ਨਵੂ ਵਾਸਤੇ ਸਾਡਾ ਇੱਕ ਸਰਪ੍ਰਾਈਜ਼ ਆ, ਮੰਮਾ ਵੀ ਆ ਰਹੇ ਨੇ, ਅੰਦਰੋਂ ਗਏ ਹੋਏ ਨੇ। ਆ ਨਵੂ ਦਾ ਮੈਨੇ ਸੂਟ ਕੀਤਾ ਸਟਿਚ। ਅਸੀਂ ਨਵੂ ਨੂੰ ਇੱਕ ਵਾਰ ਮਤਲਬ ਵੀ ਅਸੀਂ ਉਹਨੂੰ ਕਿਹਾ ਵੀ ਬਰਲੀਨ ਦਾ ਸੂਟ ਆ ਉਹ, ਮਤਲਬ ਅਸੀਂ ਉਹਨੂੰ ਉਹਨੂੰ ਇੰਨਾ ਹੋਇਆ ਪਿਆ ਵੀ ਮੇਰੇ ਵਾਸਤੇ ਸੂਟ ਨਹੀਂ, ਤੇ ਸਾਰੇ ਸੂਟ ਪਾ ਰਹੇ ਸੀਗੇ। ਵੈਸੇ ਇਹ ਸੂਟ ਉਹਦਾ ਅਸੀਂ ਜਮਾਂ ਹੀ ਟਾਈਮ 'ਤੇ ਤਿਆਰ ਕੀਤਾ। ਹੁਣ ਇਸ ਐਤਕੀ ਪਤਾ ਅਸੀਂ ਕਿਆ ਕਰਿਆ, ਜਿਹੜੇ ਮੇਰਾ ਤੇ ਨਵੂ ਤੇ ਭਾਬੀ ਦੇ ਸੂਟ, ਸਾਰੇ ਸੂਟ ਤਿੰਨਾਂ ਦੇ ਸੂਟ ਸੇਮ ਕਲਰ ਦੇ ਨੇ। ਨਵੂ ਦਾ ਸੂਟ ਅਸੀਂ ਐਟ ਅ ਟਾਈਮ ਤਾਂ ਤਿਆਰ ਕਰਿਆ, ਮਤਲਬ ਸਾਰੇ ਨਾ ਕੁੜੀਆਂ ਸੂਟ ਪਾ ਰਹੀਆਂ ਤੇ ਨਵੂ ਪਾ ਰਹੀ ਗਾਊਨ। ਤੇ ਫਿਰ ਮੈਂ ਮੰਮਾ ਨੂੰ ਕਿਹਾ ਵੀ, ਮੈਂ ਕਿਹਾ ਮੰਮਾ ਚੱਲ ਇਹਦਾ ਵੀ ਜੀਅ ਕਰਦਾ ਹਨਾ ਵੀ ਚੱਲ ਆਪਾਂ ਸੂਟ ਸਮਾ ਲੈਂਦੇ ਹਾਂ, ਤਾਂ ਫਿਰ ਅਸੀਂ ਨੇ ਸੂਟ ਸਮਾਤਾ ਨਵੂ ਦਾ ਲਿਆ ਕੇ ਕੱਪੜਾ ਲੈਸਾਂ ਲੂਸਾਂ ਲਾ ਕੇ। ਫਿਰ ਹਜੇ ਨਵੂ ਆਊਗੀ, ਫਿਰ ਨਵੂ ਦਾ ਆਪਾਂ ਤੁਹਾਨੂੰ ਰਿਐਕਸ਼ਨ ਵੀ ਦਿਖਾਵਾਂਗੇ ਹਨਾ। ਬਾਕੀ ਬੀਬੀ ਸਾਡੀ ਅੱਜ ਉਹ ਚੱਲ ਅੱਜ ਉਹ ਆ, ਅੱਜ ਉਹ ਕੀ ਆ ਆਪਣਾ ਬੀਬੀ ਨਾਨਕ ਛੱਕ ਲਾ ਕੇ ਆਉਣੀ ਆ ਜਾ ਕੇ ਹਨਾ, ਨਾਨਕਾ ਮਿਲ ਜਾਊਗਾ ਜਾਗੋ ਕੱਢਣ। ਹਜੇ ਉਹ ਜਿਹੜਾ ਵਲੌਗ ਹੈ ਉਹ ਆਪਣਾ ਦੂਜਾ ਵਲੌਗ ਹੋਊਗਾ, ਇਹ ਵਲੌਗ 'ਚ ਬਸ ਆਪਣਾ ਆਹੀ ਸਾਰਾ ਕੁਛ ਆ। ਬੀਬੀ ਸਾਡੀ ਅੱਜ ਘਰੇ ਰਹੂਗੀ, ਬੀਬੀ ਨੂੰ ਅਸੀਂ ਨੇ ਇੱਕ ਵਿਆਹ ਦਿਖਾਤਾ ਹਨਾ ਬੀਬੀ। ਸਾਡੀ ਬੀਬੀ ਵਿਚਾਰੀ ਰੁੱਸ ਜਾਂਦੀ ਕਿਉਂਕਿ ਫਿਰ ਘਰੇ ਇਕੱਲੇ ਬੰਦੇ ਨੂੰ ਵੀ ਔਖਾ ਹੋ ਜਾਂਦਾ ਹਨਾ। ਪਹਿਲਾਂ ਮੈਨੂੰ ਸੀ ਚੱਲ ਮੈਂ ਰਹਿਣ ਦੇ, ਫਿਰ ਮੰਮਾ ਕਹਿੰਦੇ ਨਹੀਂ ਵੀ ਜਾਣਾ ਹੈ ਨਾਲ ਸਾਰਿਆਂ ਨੇ, ਤਾਂ ਕਰਕੇ ਵੀਰੇ ਮੈਂ ਦੂਜੇ ਮਾਮਾ ਜੀ ਨੂੰ ਬਿਠਾਉਂਗੀ। ਬਾਕੀ ਇਹ ਵਲੌਗ ਆਊਗਾ ਆਪਣਾ ਛੇ ਤਰੀਕ ਨੂੰ, ਤੇ ਜਾਗੋ ਵਾਲਾ ਵਲੌਗ ਇਸ ਤੋਂ ਬਾਅਦ ਆਪਾਂ ਜਾਗੋ ਵਾਲਾ ਵਲੌਗ ਸਟਾਰਟ ਕਰਾਂਗੇ, ਗੱਡੀ ਸਟਾਰਟ ਕਰਾਂਗੇ, ਉਹ ਜਦ ਆਪਣਾ ਇਹੀ ਵਲੌਗ ਚੱਲੂਗਾ। ਜੈਸੇ ਅਜੇ ਰੈਡੀ ਹੋ ਰਿਹਾ। ਨਬੂ ਕੀ ਹੋ ਗਿਆ?
ਮੰਮਾ ਗਾਉਨ ਪਾਉਣਾ ਚਾਹ ਰਹੀ ਹੈ।
ਅੱਛਾ
ਕਿਹੜਾ ਗਾਉਣ?
ਮੈਂ ਨਹੀਂ ਪਾਉਣਾ।
ਉਹ ਨਹੀਂ, ਉਹ ਪਾਲਾ ਜਿਹੜੀਆਂ ਮੇਰੇ ਤੋਂ ਜਾਨੀ ਘੁੰਮਣ ਜਾਨੀ ਹੁੰਦੀ ਆ ਖੇਤਾਂ ਕੰਨੀ। ਔਰ ਨਿਆਣੇ ਤਾਂ ਇਹੋ ਜਿਹੀ ਰੱਖਦੇ ਨੇ।
ਹਾਂ ਨਹੀਂ।
ਨਹੀਂ, ਮੇਰੇ ਵਾਲੀ ਪਾ ਲਾ ਜਾ ਉਹ।
ਆਓ ਤੇ ਦਾਦੂ ਨਾਲ ਦੇਖ ਤਾਂ ਲੈ, ਆ ਜਾ। ਹਜੇ ਅਸੀਂ ਰੈਡੀ ਹੋ ਰਹੇ ਹਾਂ ਨਾ।
ਦਾਦੂ ਉਹਦੇ ਦਾਦੂ ਦੀ ਤੇ ਪਜਾਮੀ ਜੀ ਆ।
ਆ ਲੈ ਪਾਲਾ,
ਆਹ ਪਾ ਲਾ। ਨਹੀਂ,
ਇਹ ਬਰਲੀਨ ਦਾ ਨਹੀਂ।
ਤੇਰਾ ਸੀਗਾ ਇਹ,
ਝੂਠੇ।
ਪਾ ਕੇ ਦੇਖ ਤਾਂ ਸਹੀ, ਹੋਰ ਵੀ ਕੁਝ ਕਰਤਾ ਸੂਟ ਨੂੰ ਤੇਰੇ ਨੂੰ ਤਿਆਰ।
ਕਿੰਨਾ ਸੋਹਣਾ। Thank you.
ਕਿਵੇਂ ਲੱਗਦਾ ਬੱਬੂ?
ਬਹੁਤ ਸੋਹਣਾ।
ਤਾਂ ਮੇਰਾ ਇਹ।
ਆਪਾਂ ਤਾਂ ਮੋੜਦੀ ਆ, ਉਹਦਾ ਹੈ ਬਰਲੀਨ ਦਾ।
ਹਾਂ।
ਝੂਠੇ।
ਹੋਰ।
ਚਲੋ ਫਿਰ ਰੈਡੀ ਹੋ ਕੇ ਆਓ, ਠੀਕ ਆ? ਫਿਰ ਆਪਾਂ ਵਲੌਗ।
ਓਕੇ।
ਚਲੋ ਲੋ ਜੀ, ਛੇਤੀ ਆਣਾ, ਮੈਂ ਸਿਰ ਬਾਣਾ ਨਾਲੇ ਛੇਤੀ।
ਓਕੇ।
ਲੋ ਜੀ, ਹਜੇ ਮੈਂ ਇੱਧਰ ਕਰ ਹੀ ਰਹੀ ਹਾਂ, ਰੈਡੀ ਹੋ ਰਹੀ ਹਾਂ। ਲੋ ਜੀ, ਆਪਾਂ ਸਾਰੇ ਜਣੇ ਹੋ ਗਏ ਸੀ ਰੈਡੀ ਤੇ ਹੁਣ ਆਪਾਂ ਜਾ ਰਹੇ ਹਾਂ ਨਾਨਕਾ ਛਕ ਨਾਨਕ ਛਕ ਲਾਉਣ ਵਾਸਤੇ। ਤੇ ਬਾਕੀ ਉਹ ਵਲੌਗ ਆਪਣਾ ਨੈਕਸਟ ਦਿਨ ਆਊਗਾ, ਕਿਉਂਕਿ ਇਹ ਮਤਲਬ ਵੀ ਸਾਡੇ ਵਲੌਗ ਕਾਫੀ ਲੰਬੇ ਹੋ ਜਾਣੇ ਸੀ, ਤਾਂ ਕਰਕੇ ਫਿਰ ਮੈਂ ਇਹ ਵਲੌਗ ਦਾ ਇੱਥੇ ਹੀ ਐਂਡ ਕਰ ਰਹੀ ਹਾਂ। ਸੋ ਇਹ ਕਲਿੱਪ ਵਗੈਰਾ ਮੈਂ ਅਗਲੇ ਵਲੌਗ 'ਚ ਜ਼ਰੂਰ ਪਾਉਂਗੀ। ਬਾਕੀ ਹੁਣ ਆਪਾਂ ਮਿਲਦੇ ਹਾਂ ਆਪਣੇ ਨੈਕਸਟ ਵਲੌਗ ਦੇ ਲਈ, ਜਦ ਤੱਕ ਲਈ ਬਾਏ ਬਾਏ।